ਹੁਣ ਆਪਾਂ ਮੋਟਰ ਤੇ ਆਏ ਆ, ਪਹਿਲਾਂ ਵੀ ਇੱਥੋਂ ਹੀ ਗਏ ਆ। ਲਾਈਟ ਆਉਣੀ ਸੀਗੀ 2:30 ਵਜੇ ਆਉਣੀ ਸੀ, ਫਿਰ ਕਹਿੰਦੇ 4:30 ਆਊਗੀ, ਫਿਰ 5 ਆਊਗੀ, ਲਾਈਟ ਆਈ ਆ 6 ਵਜੇ। ਤਾਂ ਮੋਟਰ ਚੱਲ ਪਈ ਆ। ਜਿੰਦਰ ਉਹ ਫਿਰਦਾ ਕਹੀ ਚੱਕੀ, ਜਿਹੜੇ ਸਿਰੇ ਵਾਲੇ ਕਿਆਰੇ ਆ ਉਹਨਾਂ ਨੂੰ ਛੱਡਿਆ ਵਾ ਪਾਣੀ ਆਪਾਂ। ਤੇ ਵਧੀਆ ਸਗੋਂ ਹੁਣ ਸਿਰ ਸੁਰ ਤੇ ਪਾਣੀ ਪਾਵਾਂਗੇ, ਠੰਡਾ ਨਿਕਲਦਾ ਵਾ। ਤੇ ਵਾਹਣ ਵੂਹਣ ਤਿਆਰ ਕਰ ਲਿਆ ਵਾਹ ਕੇ ਆਪਾਂ। ਆਹ ਦੇਖੋ ਤੁਸੀਂ, ਇੱਥੇ ਆਪਣੇ ਵੱਟਾਂ ਵੁੱਟਾਂ ਪਾ ਲਈਆਂ, ਜਿਵੇਂ ਅੱਗੇ ਪਾਉਂਦੇ ਸੀ, ਇਸ ਲੋਟ ਪਾਈਆਂ, ਫਿਰ ਲੰਮੇ ਲੋਟ ਹੀ। ਫਰੰਟ ਕੈਮਰਾ ਕਰਕੇ ਦਿਖਾਉਣਾ ਤੁਹਾਨੂੰ। ਆਹ ਵੇਖ, ਆਹ ਚੱਲੀ ਜਾਂਦੀ ਆ, ਉਹ ਜਾਂਦਾ ਖਾਲ 'ਚ ਪਾਣੀ, ਉਹ ਜਿੰਦਰ ਠੋਕਦਾ ਆਉਂਦਾ ਵਾ, ਉਹ ਉੱਥੇ ਉਹ ਆਉਂਦਾ ਜਿੰਦਰ, ਆ ਜਾਂਦਾ ਖਾਲ ਭਰ ਕੇ ਉਧਰ ਨੂੰ। ਗੁਰਦੁਆਰਾ ਸਾਹਿਬ ਨੇੜੇ ਆ, ਉਧਰ ਮੱਕੀ ਖੜੀ ਆ। ਤਿਆਰੀ ਫੁੱਲ ਆਪਣੀ ਵੀ ਹੁਣ ਝੋਨਾ ਲਾਉਣ ਦੀ ਗਿਆ, ਤਿਆਰੀ ਆਪਾਂ ਫੁੱਲ ਕਰਤੀ ਆਪਦੇ ਵੱਲੋਂ, ਬੰਦੇ ਮਿਲ ਜਾਣ। ਆ ਮੱਕੀ ਵੇਖ ਲਓ, ਮੱਕੀ ਤਾਂ ਜਮਾਂ ਹੀ ਚੱਕਤੀ ਗਾਈਆਂ ਨੇ। ਵਾਰ ਵਾਰ ਤੁਸੀਂ ਵੀ ਕਹਿਣਾ ਦੱਸਦਾ ਵੀ ਅਸੀਂ ਕੀ ਕਰੀਏ। ਆ ਸੌੜੇ ਟਾਂਡੇ ਜਿਹੇ ਦੀਂਹਦੇ ਵਿੱਚ ਵਿੱਚ ਉਹੀ ਰਹਿ ਗਏ, ਸਾਰੇ ਚੱਕੇ ਗਏ, ਖਾ ਗਈਆਂ, ਕੁਛ ਨਹੀਂ ਛੱਡਿਆ ਮਾਂ ਦੀਆਂ ਧੀਆਂ ਨੇ ਇੱਕ ਡੱਕਾ ਵੀ। ਲਓ, ਉਹ ਗੁਆਂਢੀਆਂ ਦੇ ਝੋਨਾ ਲਾਈ ਜਾਂਦੇ ਆ, ਹਣੀ ਬੋਰੀ ਇਹ ਆ। ਦੁਪਹਿਰੇ ਆਏ ਸੀਗੇ, ਆਪਦੀ ਬੋਲੀ 'ਚ ਪਤਾ ਨਹੀਂ ਕੀ ਕੁਛ ਬੋਲੀ ਜਾਂਦੇ ਸੀ। ਆਹ ਵੀ ਉਹਨਾਂ ਦੇ ਸਾਧਨ ਸੂਧਨ 'ਚ ਖੜੇ ਆ। ਆਹ ਖੜਾ ਮੋਟਰਸਾਈਕਲ, ਇੱਥੇ ਹੀ ਆਉਂਦੇ ਆ ਉਹ। ਉਹ ਰੇੜਾ ਤਾਂ ਜਿੰਦਰ ਦਾ ਖੜਾ, ਘਾਹ ਨੂੰ ਵਾਢਾ ਲਾਉਣਾ ਹੋਊਗਾ ਅੱਜ। ਇਹ ਸੀਗੀ ਇਨਫੋਰਮੇਸ਼ਨ, ਬਾਕੀ ਗੱਲਬਾਤ ਫੇਰ ਕਰਦੇ ਹਾਂ ਆਪਾਂ। ਚਲੋ ਹਾਂਜੀ, ਤਾਂ ਕੱਲ੍ਹ ਫਿਰ ਕਵੇਲਾ ਹੋ ਗਿਆ ਸੀਗਾ ਸਾਨੂੰ, ਇਹੀ ਅਸੀਂ ਭਰੀ ਭੁਰੀ ਗਏ ਪਾਣੀ ਨਾਲ ਕਿਆਰੇ। ਤਾਂ ਹੁਣ ਜਿਹੜਾ ਭਰਿਆ ਵਾ ਸਿਰੇ ਵਾਲਾ ਭਰ ਗਿਆ ਤੇ ਉਹ ਅਸੀਂ ਕੱਦੂ ਕਰੀ ਜਾਂਦੇ ਹਾਂ। ਕੱਦੂ ਕਰੀ ਜਾਂਦੇ, ਤੁਹਾਨੂੰ ਦਿਖਾਉਣਾ ਮੈਂ ਕੈਮਰਾ ਕਰਕੇ ਉੱਧਰ। ਉਹ ਵੇਖੋ, ਉਹ ਟਰੈਕਟਰ ਕੱਦੂ ਕਰੀ ਜਾਂਦਾ। ਇੱਥੋਂ ਦੀ ਨਹਿਰੀ ਪਾਈ ਵੀ ਆ, ਨਹਿਰੀ ਵਿੱਚ ਦੀ ਉਹ ਪਾਣੀ ਗਿਆ।
ਆ ਮਾੜਾ ਜਿਹਾ ਟੁੱਟਿਆ ਹੋਇਆ। ਤੇ ਉਹ ਮੈਂ ਲੋਟ ਕਰ ਆਉਂਗਾ, ਨਾਲੇ ਉਧਰ ਨੂੰ ਜਾਣਾ ਮੈਂ, ਉਹ ਕੱਦੂ ਕਰੀ ਜਾਂਦਾ ਹੁਣ।